ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੂੰ ਇਹ ਭਲੀ ਪ੍ਰਕਾਰ ਪਤਾ ਹੈ ਕਿ ਅੱਜ ਸੱਤ ਪੋਹ ਦਾ ਦਿਹਾੜਾ ਹੈ, ਤਾਂ ਆਪਾਂ ਸਫਰ-ਏ-ਸ਼ਹਾਦਤ ਦਾ ਦੂਜਾ ਦਿਨ ਇਸ ਨੂੰ ਗਿਣਦੇ ਹਾਂ ਕਿ ਕੀ ਭਾਣਾ ਵਾਪਰਿਆ ਸੱਤ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ। ਆਪਾਂ ਕੱਲ੍ਹ ਸਰਵਣ ਕੀਤਾ ਕਿ ਛੇ ਪੋਹ ਦੀ ਸ਼ਾਮ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਆਨੰਦਪੁਰ ਸਾਹਿਬ ਦਾ ਕਿਲ੍ਹਾ ਆਪਣੇ ਪਰਿਵਾਰ ਸਮੇਤ, ਆਪਣੇ ਸਿੰਘਾਂ ਸਮੇਤ ਛੱਡ ਦਿੰਦੇ ਨੇ। ਤਾਂ ਦੁਸ਼ਮਣ ਆਪਣੇ ਕਸਮਾਂ ਵਾਅਦੇ ਭੁੱਲ ਕੇ ਗੁਰੂ ਸਾਹਿਬ ਦੀ ਜੋ ਨਾਲ ਸੰਗਤ ਹੈ ਉਹਨਾਂ ਤੇ ਹਮਲਾ ਬੋਲ ਦਿੰਦੀ ਹੈ। ਤਾਂ ਗੁਰੂ ਸਾਹਿਬ ਦੇ ਜੋ ਨਾਲ ਸਿੰਘ ਹਨ ਉਹ ਵੈਰੀ ਦਲ ਦਾ, ਵੈਰੀ ਦੇ ਟਿੱਡੀ ਦਲ ਦਾ ਮੁਕਾਬਲਾ ਕਰਦੇ ਕਰਦੇ ਸਰਸਾ ਨਦੀ ਦੇ ਕਿਨਾਰੇ ਤੇ ਪਹੁੰਚ ਜਾਂਦੇ ਨੇ। ਤਾਂ ਗੁਰੂ ਪਿਆਰਿਓ, ਇਸ ਤਰ੍ਹਾਂ ਛੇ ਪੋਹ ਦੀ ਰਾਤ ਬੀਤ ਰਹੀ ਹੈ, ਸੱਤ ਪੋਹ ਦਾ ਦਿਨ ਚੜ੍ਹ ਰਿਹਾ ਹੈ। ਤਾਂ ਇਸ ਸਮੇਂ ਭਾਈ ਸਾਹਿਬ ਭਾਈ ਉਦੈ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਤੇ ਗੁਰੂ ਪਿਆਰਿਓ, ਸੱਤ ਪੋਹ ਦੀ ਸਵੇਰ ਹੁੰਦੀ ਹੈ, ਅੰਮ੍ਰਿਤ ਵੇਲਾ ਹੁੰਦਾ ਹੈ। ਤੇ ਜੇਕਰ ਆਪਾਂ ਇਸ ਸੱਤ ਪੋਹ ਨੂੰ ਵਿਚਾਰੀਏ ਤਾਂ ਸੱਤ ਪੋਹ ਦਾ ਜੋ ਦਿਨ ਹੈ ਨਾ, ਇਹ ਸਿੱਖ ਦੇ ਜੀਵਨ ਵਿੱਚ ਨਿਤਨੇਮ ਕਿਉਂ ਜ਼ਰੂਰੀ ਹੈ, ਕਿੰਨਾ ਜ਼ਰੂਰੀ ਹੈ, ਕੀ ਮਹੱਤਤਾ ਹੈ, ਇਸ ਨੂੰ ਵੀ ਦਰਸਾਉਂਦਾ ਹੈ। ਕਿਉਂਕਿ ਅਸੀਂ ਆਪਣੇ ਜੀਵਨ ਦੇ ਨਿੱਕੇ ਮੋਟੇ ਰੁਝੇਵਿਆਂ ਦੇ ਵਿੱਚ ਵੀ ਨਿਤਨੇਮ ਨੂੰ ਵਿਸਾਰ ਦਿੰਦੇ ਹਾਂ ਕਿ ਚਲੋ ਕੋਈ ਨਾ, ਫਿਰ ਕਰ ਲਵਾਂਗੇ, ਕੀ ਹੋਇਆ ਜੇ ਅੱਜ ਨਾ ਹੋਇਆ, ਚਲੋ ਕੱਲ੍ਹ ਨੂੰ ਕਰ ਲਵਾਂਗੇ। ਪਰ ਗੁਰੂ ਸਾਹਿਬ ਜੋ ਕਿ ਸਾਨੂੰ ਉਪਦੇਸ਼ ਦਿੰਦੇ ਨੇ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਜਾਂ ਸਤਿਗੁਰੂ ਜੀ ਦਾ ਮਹਾਵਾਕ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ। ਜੋ ਇਹ ਬਚਨ ਜਿਨ੍ਹਾਂ ਨੇ ਉਚਾਰਨ ਕੀਤੇ ਨੇ, ਉਹਨਾਂ ਦੇ ਜੀਵਨ ਵਿੱਚ ਜੇਕਰ ਨਿਤਨੇਮ ਦੀ ਮਹਾਨਤਾ ਦੇਖਣੀ ਹੋਵੇ ਨਾ, ਤਾਂ ਆਪਾਂ ਸੱਤ ਪੋਹ ਦੇ ਦਿਨ ਨੂੰ ਦੇਖ ਸਕਦੇ ਹਾਂ। ਦੇਖੋ, ਵੈਰੀ ਦਾ ਟਿੱਡੀ ਦਲ ਚੜ੍ਹ ਕੇ ਆ ਰਿਹਾ ਹੈ, ਪਿੱਛੇ ਹਮਲਾ ਹੋ ਰਿਹਾ ਹੈ, ਭਾਈ ਉਦੈ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਤੇ ਗੁਰੂ ਪਿਆਰਿਓ, ਸਰਸਾ ਨਦੀ ਦੇ ਕਿਨਾਰੇ ਤੇ ਸਤਿਗੁਰੂ ਜੀ ਪੁੱਛਦੇ ਨੇ, ਭਾਈ ਦਇਆ ਸਿੰਘ ਜੀ, ਕੀ ਸਮਾਂ ਹੋਇਆ ਹੈ? ਪਾਤਸ਼ਾਹ, ਅੰਮ੍ਰਿਤ ਵੇਲਾ ਹੋ ਗਿਆ। ਭਾਈ ਸਾਹਿਬ ਜੀ, ਅੱਜ ਫਿਰ ਆਪਾਂ ਅੰਮ੍ਰਿਤ ਵੇਲੇ ਕੀ ਕਰਦੇ ਹਾਂ? ਕਹਿੰਦੇ ਮਹਾਰਾਜ, ਆਸਾ ਦੀ ਵਾਰ ਦਾ ਕੀਰਤਨ। ਫਿਰ ਅੱਜ ਦੇਰੀ ਕਿਉਂ? ਸੱਚੇ ਪਾਤਸ਼ਾਹ ਹੁਕਮ ਕਰੋ। ਉਸ ਵੇਲੇ ਗੁਰੂ ਪਾਤਸ਼ਾਹ ਨੇ ਆਪ ਸਰੰਦੇ ਦੇ ਨਾਲ ਆਸਾ ਦੀ ਵਾਰ ਦਾ ਕੀਰਤਨ ਕੀਤਾ।
ਭਾਈ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਅਤੇ ਹੋਰ ਮਰਜੀਵੜੇ ਸਿੰਘਾਂ ਨੇ ਆਪਣੀਆਂ ਛਾਤੀਆਂ ਤਾਣ ਲਈਆਂ, ਆਪਣੀਆਂ ਛਾਤੀਆਂ ਦੀਆਂ ਦੀਵਾਰਾਂ ਕਰ ਦਿੱਤੀਆਂ। ਤੇ ਗੁਰੂ ਸਾਹਿਬ ਇਸ ਨਾਜ਼ੁਕ ਸਮੇਂ ਜਿੱਥੇ ਸਿਰ ਤੇ ਮੌਤ ਕੂਕ ਰਹੀ ਹੈ, ਉਸ ਨਾਜ਼ੁਕ ਸਮੇਂ ਦੇ ਵਿੱਚ ਵੀ ਨਿਤਨੇਮ ਨਹੀਂ ਖੁੰਝਾਇਆ ਉਹਨਾਂ ਨੇ। ਤਾਂ ਗੁਰੂ ਪਿਆਰਿਓ, ਨਿਤਨੇਮ ਆਸਾ ਦੀ ਵਾਰ ਦਾ ਕੀਰਤਨ ਹੋਇਆ, ਸਮਾਪਤੀ ਹੋਈ ਹੈ ਤੇ ਗੁਰੂ ਸਾਹਿਬ ਨੇ ਗੁਰ ਪਰਿਵਾਰ ਨੂੰ, ਹੋਰ ਸੰਗਤਾਂ ਨੂੰ ਹੁਕਮ ਦੇ ਦਿੱਤਾ ਕਿ ਸਰਸਾ ਨਦੀ ਪਾਰ ਕੀਤੀ ਜਾਵੇ। ਤੇ ਉਸ ਵੇਲੇ ਬਾਕੀ ਦੇ ਸਿੰਘਾਂ ਨੂੰ ਕਿਹਾ ਕਿ ਜਿੰਨਾ ਚਿਰ ਸਾਰਾ ਆਪਣਾ ਪਰਿਵਾਰ ਪਾਰ ਨਹੀਂ ਹੋ ਜਾਂਦਾ, ਤੁਸੀਂ ਵੈਰੀ ਦੇ ਦਲ ਦਾ ਮੁਕਾਬਲਾ ਕਰਦੇ ਰਹੋ। ਇਸ ਸਮੇਂ ਦੌਰਾਨ ਬਾਬਾ ਜੀਵਨ ਸਿੰਘ ਨੇ ਬੜੀ ਵੀਰਤਾ ਦੇ ਨਾਲ ਵੈਰੀ ਦਲ ਦਾ ਮੁਕਾਬਲਾ ਕੀਤਾ। ਮੁਕਾਬਲਾ ਕਰਦੇ ਕਰਦੇ ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਭਾਈ ਬਚਿੱਤਰ ਸਿੰਘ ਜੀ ਫੱਟੜ ਹੋ ਜਾਂਦੇ ਨੇ ਸਖਤ। ਤੇ ਗੁਰੂ ਪਿਆਰਿਓ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਵੀ ਇੱਥੇ ਵੈਰੀ ਦਲ ਦਾ ਮੁਕਾਬਲਾ ਕਰਕੇ ਵੈਰੀਆਂ ਨੂੰ ਹੈਰਾਨ ਕਰ ਦਿੱਤਾ। ਗੁਰੂ ਪਰਿਵਾਰ ਦਾ ਇੱਥੇ ਤਿੰਨ ਹਿੱਸਿਆਂ ਵਿੱਚ ਵੰਡ ਹੋ ਜਾਂਦੀ ਹੈ, ਵਿਛੋੜਾ ਹੋ ਜਾਂਦਾ ਹੈ। ਗੁਰੂ ਸਾਹਿਬ, ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਸਾਹਿਬਾਨ ਤੇ ਕੁਝ ਹੋਰ ਚੋਣਵੇਂ ਸਿੰਘ ਇਹ ਰੋਪੜ ਵੱਲ ਨੂੰ ਤੁਰ ਪੈਂਦੇ ਨੇ। ਧੰਨ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਇਹ ਇੱਕ ਪਾਸੇ ਨੂੰ ਹੋ ਤੁਰਦੇ ਨੇ। ਤੇ ਉਸ ਵੇਲੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਦੇਵਾਂ ਜੀ ਇਹ ਭਾਈ ਸਾਹਿਬ ਭਾਈ ਸਾਹਿਬ ਮਨੀ ਸਿੰਘ ਜੀ ਦੇ ਨਾਲ ਹਰਿਦੁਆਰ ਦੇ ਰਸਤੇ ਹੁੰਦੇ ਹੋਏ ਦਿੱਲੀ ਜਾ ਪਹੁੰਚਦੇ ਨੇ। ਤੇ ਗੁਰੂ ਪਿਆਰਿਓ, ਇਸ ਸਮੇਂ ਦੌਰਾਨ ਸਤਿਗੁਰੂ ਜੀ ਕੀ ਕਰਦੇ ਨੇ ਕਿ ਸਭ ਤੋਂ ਪਹਿਲਾਂ ਭਾਈ ਬਚਿੱਤਰ ਸਿੰਘ ਜੀ ਨਾਲ ਹਨ, ਹੋਰ ਵੀ ਸਿੰਘ ਕੁਝ ਜ਼ਖਮੀ ਹਨ ਤੇ ਪਹੁੰਚਦੇ ਨੇ ਕੋਟਲਾ ਨਿਹੰਗ ਖਾਂ। ਇੱਥੇ ਨਿਹੰਗ ਖਾਂ ਇੱਕ ਮੁਸਲਮਾਨ ਹੈ, ਪਰ ਗੁਰੂ ਜੀ ਦਾ ਬੜਾ ਸ਼ਰਧਾਲੂ ਹੈ। ਇਸ ਦੇ ਘਰ ਪਹੁੰਚਦੇ ਨੇ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਇੱਥੇ ਨਿਹੰਗ ਖਾਂ ਕਹਿੰਦਾ, ਸੱਚੇ ਪਾਤਸ਼ਾਹ, ਭਾਈ ਬਚਿੱਤਰ ਸਿੰਘ ਦੀ ਦੇਖਭਾਲ ਅਸੀਂ ਕਰਾਂਗੇ। ਆਪਣੀ ਜਾਨ ਤਲੀ ਤੇ ਰੱਖ ਕੇ, ਆਪਣੀ ਜਾਨ ਜੋਖਮ ਵਿੱਚ ਪਾ ਕੇ ਉਹ ਗੁਰੂ ਸਾਹਿਬ ਦੇ ਪਿਆਰੇ ਸਿੰਘ ਦਾ ਉਸ ਦੀ ਹੈਲਪ ਕਰਦੇ ਨੇ, ਉਸ ਦੀ ਮਦਦ ਕਰਦੇ ਨੇ। ਤੇ ਦੇਖੋ, ਇੱਕ ਮੁਸਲਮਾਨ ਦੀ ਗੁਰੂ ਸਾਹਿਬ ਦੇ ਪ੍ਰਤੀ ਕਿੰਨੀ ਸ਼ਰਧਾ ਹੈ।
ਇੱਥੇ ਇਹ ਉਦਾਹਰਨ ਮਿਲਦੀ ਹੈ ਸਾਨੂੰ। ਤੇ ਸੱਤ ਪੋਹ ਦੀ ਸਵੇਰ ਨੂੰ ਕੁਝ ਸਮਾਂ ਕੋਟਲਾ ਨਿਹੰਗ ਖਾਨ ਨਿਹੰਗ ਖਾਂ ਦੇ ਘਰ ਠਹਿਰ ਕੇ ਗੁਰੂ ਸਾਹਿਬ ਸਮੇਂ ਨੂੰ ਵਿਚਾਰਦੇ ਹੋਏ ਚਮਕੌਰ ਦੀ ਗੜ੍ਹੀ ਵੱਲ ਨੂੰ ਚਾਲੇ ਪਾ ਦਿੰਦੇ ਨੇ ਤੇ ਉਧਰ ਧੰਨ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੁੰਮੇ ਮਾਸ਼ਕੀ ਦੇ ਛੰਨ ਵਿੱਚ ਰਾਤ ਬਤੀਤ ਕਰਦੇ ਨੇ। ਇਸ ਤੋਂ ਅੱਗੇ ਅੱਠ ਪੋਹ ਨੂੰ ਕੀ ਭਾਣਾ ਵਾਪਰਿਆ, ਇਹ ਆਪਾਂ ਸਤਿਗੁਰੂ ਕਿਰਪਾ ਕਰਨ ਸਵੇਰੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।